ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੰਮੂਆਣੇ ਪਿੰਡ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਇਸ ਪਿੰਡ ਨੂੰ ਜੇ ਗੱਲ ਕਰ ਲਈਏ ਦੋਸਤੋ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਬਰੀ ਵਾਲਾ ਮੰਡੀ ਪੈ ਜਾਂਦੀ ਆ। ਤੇ ਖੇਤੀਬਾੜੀ ਦਾ ਕੰਮ ਆ ਦੋਸਤੋ, ਬਹੁਤ ਚੰਗੇ ਪਸ਼ੂ ਹੈਗੇ ਆ ਬਾਈ ਕੋਲੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਨੀਲੀ ਰਾਵੀ ਗੱਭਣ ਮੱਝ ਵਿਕਾਊ ਕੀਤੀ ਹੈ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ।
ਠੀਕ ਆ। ਇੱਕ ਵਾਰੀ ਆਪਣਾ ਨਾਂ ਦੱਸਿਓ ਬਾਈ ਜੀ।
ਡਾਕਟਰ ਜਸਪਾਲ, ਪਿੰਡ ਚੱਕਬਾਜਾ ਜੀ।
ਠੀਕ ਆ।
ਇੱਥੇ ਮੈਂ ਪ੍ਰੈਕਟਿਸ ਕਰਦਾ ਜੀ।
ਠੀਕ ਆ, ਜਾਣੀ ਕਿ AI ਦਾ ਕੰਮ ਆਪਣਾ।
ਹਾਂਜੀ, AI।
ਠੀਕ ਆ। ਤੇ ਇਸ ਪਰਿਵਾਰ ਦੇ ਨਾਲ ਆਪਾਂ ਜੁੜੇ ਹੋਏ ਆ?
ਹਾਂਜੀ।
ਠੀਕ ਆ। ਇਹ ਅੱਜ ਆਪਾਂ ਨੀਲੀ ਰਾਵੀ ਝੋਟੀ ਵਿਕਾਊ ਕੀਤੀ ਹੈ ਜਾਣੀ ਕਿ?
ਹਾਂਜੀ।
ਕੀ ਡਿਟੇਲ ਆ ਬਾਈ ਇਹਦੀ?
ਇਹ ਤੀਜਾ ਸੂਆ ਸੂਣੀ ਹੈ ਜੀ।
ਠੀਕ ਆ।
ਬਾਪੂ ਦੀ ਘਰ ਦੀ ਪਾਲੀ ਹੋਈ ਝੋਟੀ ਹੈ ਜੀ।
ਠੀਕ ਆ। ਤੀਜਾ ਸੂਆ ਸੂਣੀ ਆ। ਕਿੰਨੇ ਦਿਨ ਪਏ ਆ ਬਾਈ ਸੂਣ ਚ?
ਬਸ ਹਫ਼ਤਾ ਕੁ ਲੈ ਜੂਗੀ ਜੀ।
ਹਫ਼ਤਾ ਕੁ ਲੈ ਜੂਗੀ ਲਗਭਗ।
ਹਾਂਜੀ।
ਠੀਕ ਆ। ਕੋਈ ਦੁੱਧ ਰਿਕਾਰਡ ਦਾ ਬਾਈ ਪਤਾ ਹੋਵੇ?
18 ਤੋਂ 19 ਲੀਟਰ ਦੁੱਧ ਹੈ ਜੀ।
18-19 ਲੀਟਰ ਹੈਗਾ।
ਪਿਛਲੇ ਦੂਜੇ
ਦੂਜੇ ਸੂਏ ਕੱਢਿਆ, ਜਾਣੀ ਕਿ 18 ਲੀਟਰ ਮੰਨ ਲਈਏ।
ਹਾਂਜੀ।
ਠੀਕ ਆ। ਤੇ ਬਾਈ ਜੀ, ਬੁੱਲ ਦਾ ਪਤਾ ਹੋਵੇ, ਕਿਹੜੇ ਬੁੱਲ ਤੋਂ ਗੱਭਣ ਅੱਗੇ?
ਬੁੱਲ ਦਾ ਘਰੇ ਘਰੇਲੂ ਰੱਖਿਆ ਹੋਇਆ ਜੀ ਬੁੱਲ।
ਅੱਛਾ।
ਕੋਈ ਉਹਦੀ ਡਿਟੇਲ ਨਹੀਂ ਹੈਗੀ ਜੀ।
ਠੀਕ ਆ, ਡਿਟੇਲ ਨਹੀਂ ਹੈਗੀ।
ਹਾਂਜੀ। ਇਹਦੀ ਮਾਂ ਉਹ ਸਾਹਮਣੇ ਖੜੀ।
ਠੀਕ ਆ, ਮਾਂ ਵਿਖਾ ਦਿੰਨੇ ਆ। ਬੁੱਲ ਵੀ ਮੈਨੂੰ ਲੱਗਦੀ ਅੰਕਲ ਜੀ ਦੱਸੀ ਜਾਂਦੇ ਸੀ, ਬਲੈਕ ਹੀ ਦੱਸਦੇ ਸੀਗੇ।
ਹਾਂਜੀ।
ਹੋ ਸਕਦਾ ਵੀ ਮੋਹਰਾ ਦਾ ਹੋਵੇ।
ਹਾਂਜੀ ਹਾਂਜੀ।
ਠੀਕ ਆ। ਲਓ ਬਈ, ਬਾਈ ਕਹਿੰਦਾ ਨਾ ਬੁੱਲ ਵੀ ਅੰਕਲ ਜੀ ਹਰੇ ਬਰੀਡ ਤੇ ਨਹੀਂ ਜ਼ਿਆਦਾ ਖਿਆਲ ਦਿੰਦੇ, ਵੀ ਮੋਹਰਾ ਤੋਂ ਕ੍ਰੋਸ ਹੋਈ ਆ। ਤੇ ਬਾਡੀ ਬਣਤਰ ਦੀ ਗੱਲ ਕਰ ਲਈਏ ਦੋਸਤੋ, ਸੋਹਣੀ ਆ। ਬਾਕੀ ਦੋਸਤੋ ਇਹਦੀ ਮਾਂ ਵਿਖਾ ਦੇਣੀ ਹੈ। ਬੱਚੇ ਦੋਸਤੋ ਚੰਗੇ ਪਾਉਂਦੀ ਹੈ ਨੀਲੀ ਰਾਵੀ। ਤੇ ਉਮੀਦ ਆ ਦੋਸਤੋ ਜੇ ਆਪਦੇ ਤੇ ਲੈ ਜੇ, ਹੋ ਸਕਦਾ ਬੱਚਾ ਨੀਲੀ ਰਾਵੀ ਦੇ ਵਿੱਚ ਆ ਜੇ। ਤੇ ਵੈਸੇ ਦੋਸਤੋ ਮੋਹਰਾ ਬੁੱਲ ਤੋਂ ਕ੍ਰੋਸ ਹੋਈ ਆ। ਬਾਡੀ ਬਣਤਰ ਬਹੁਤ ਚੰਗੀ ਆ। ਸਿੰਗ ਕੁੰਡਾ ਦੋਸਤੋ ਵੇਖ ਸਕਦੇ ਆ। ਬਾਕੀ ਸੀਲ ਸਾਊ ਆ। ਮੱਥੇ ਦੇ ਵਿੱਚ ਵੇਖ ਸਕਦੇ ਆ, ਪੂਰੇ ਦੇ ਵਿੱਚ ਹੈਗਾ ਬੱਲ। ਤੇ ਦੋਵੇਂ ਬੁੱਲਾਂ ਦੇ ਤਕਰੀਬਨ ਹੋ ਸਕਦਾ ਨਿਸ਼ਾਨ ਹੋਵੇ, ਉੱਪਰਲੇ ਤਾਂ ਪੂਰਾ ਹੀ ਦੀਂਹਦਾ। ਤੇ ਚਾਰੇ ਪੈਰ ਚਿੱਟੇ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਬਈ ਹਫਤਾ ਲੈ ਜੂਗੀ?
ਹਾਂਜੀ।
ਹਫਤੇ ਦੇ ਲਗਭਗ ਦੋਸਤੋ ਬਾਈ ਗੱਲ ਕਰ ਰਹੇ ਸੀ, ਸੂਣ ਦੇ ਵਿੱਚ ਦਿਨ ਪਏ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ। ਤਿਆਰੀ ਬਣਾਉਣੀ ਸ਼ੁਰੂ ਕੀਤੀ ਹੈ ਦੋਸਤੋ। ਜੇ ਗੱਲ ਕਰੀਏ ਨਾ, ਹਵਾਨੇ 'ਚ ਦੋਸਤੋ ਢਿੱਲ ਕਾਫੀ ਪਈ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ। ਬਾਕੀ ਸੇਵਾ ਸੂਵਾ ਨੂੰ ਕੋਈ ਕਮੀ ਨਹੀਂ, ਰਾਜੀ ਪਲੀ ਆ, ਉੱਤੋਂ ਕੋਈ ਪੋਲੀ ਨਹੀਂ ਪਈ ਦੋਸਤੋ।
ਦੇਖ ਸਕਦੇ ਆ ਹਵਾਨਾ, ਤੁਹਾਨੂੰ ਜੱਜਮੈਂਟ ਹੋ ਹੀ ਜਾਣੀ ਹੈ ਵੀ ਢਿੱਲਾ ਪਿਆ, ਹਫਤਾ ਇਕਲ ਜਾਂਦੀ ਹੈ ਤਾਂ ਬਹੁਤ ਸੋਹਣਾ ਹਵਾਨਾ ਬਣਾ ਜਾਣਾ ਦੋਸਤੋ, ਖੁੱਲਾ ਹਵਾਨਾ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾ ਦਾ ਸਾਈਜ਼ ਵਿਖਾ ਦਿੰਨੇ ਆ, ਬਿਲਕੁਲ ਸੇਮ ਸਾਈਜ਼ ਆ। ਬਾਕੀ ਜਿਹੜੇ ਭਰਾ ਨੇ ਦੋਸਤੋ ਖਰੀਦਣੀ ਹੋਵੇ, ਇੱਕ ਵਾਰੀ ਆ ਕੇ ਤਸੱਲੀ ਜ਼ਰੂਰ ਕਰਿਆ ਕਰੋ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਅੰਕਲ ਜੀ, ਆਪਣਾ ਕੀ ਨਾਂ?
ਜਗਦੇਵ ਸਿੰਘ।
ਜਗਦੇਵ ਸਿੰਘ। ਲੋ ਵੀ ਅੰਕਲ ਜਗਦੇਵ ਸਿੰਘ ਦੇ ਘਰੇ ਆ ਇਹ ਝੋਟੀ, ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਖੁੱਲ ਗਈ ਤੋਰ ਕੇ?
ਖੋਲ ਦਿਓ।
ਲਓ ਵੀ ਹਵਾਨਾ ਬਹੁਤ ਸੋਹਣਾ ਖੁੱਲਾ ਬਣਾਉਣਾ ਇਹਨੇ। ਦੇਖ ਸਕਦੇ ਕੱਚੀ ਕੱਚੀ ਆ ਦੋਸਤੋ, ਉੱਤੋਂ ਕੋਈ ਪੋਲੀ ਨਹੀਂ ਪਈ। ਕੋਈ ਨਹੀਂ, ਜਾ ਵੜਨ ਦੇ ਉੱਧਰ, ਜਾ ਵੜਨ ਦੇ, ਆਪਾਂ ਤੋਰ ਕੇ ਵਿਖਾਉਣੀ ਜੇ ਨਹੀਂ ਜਾਂਦੀ ਉੱਧਰ। ਕਈ ਵਾਰੀ ਪਸ਼ੂ ਤੋਂ ਦੂਰ ਪਸ਼ੂ ਨਹੀਂ ਜਾਂਦੇ। ਬਾਕੀ ਦੋਸਤੋ ਮਾਂ ਵਿਖਾਉਣੇ ਤੁਹਾਨੂੰ, ਆਹ ਇਹਦੀ ਮਾਂ ਖੜੀ ਆ। ਦੁਬਾਰੇ ਕੈਮਰਾ ਮਾਰ ਦਿਆਂਗੇ ਇੱਥੇ। ਲੈ ਚਲੋ ਜੀ। ਲਗਭਗ ਦੱਸਣ ਮੁਤਾਬਕ ਇੱਕ ਹਫ਼ਤਾ ਇਹਨੇ ਲੈ ਜਾਣਾ। ਕੱਦ ਕਾਠ ਵੀ ਸੋਹਣਾ, ਬਿਲਕੁਲ ਪੱਧਰ ਪਿੱਠ ਪੂੜੇ ਦੇ ਵਿੱਚ ਆ, ਪੂਛ ਉੱਪਰ ਤਾਈਂ ਚਿੱਟੀ ਆ, ਦੇਖ ਸਕਦੇ ਆ। ਬਾਈ ਇਹਦਾ ਕੋਈ ਰੇਟ ਤੈਅ ਕੀਤਾ ਆਪਾਂ?
ਰੇਟ ਫੋਨ ਤੇ ਹੀ ਕਰਾਂਗੇ।
ਰੇਟ ਫੋਨ ਤੇ ਕਰ ਲਾਂਗੇ, ਠੀਕ ਆ।
ਹਾਂਜੀ।
ਲਓ ਵੀ ਰੇਟ ਇਹਦਾ ਫੋਨ ਤੇ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਇੱਕ ਵਾਰੀ ਆਪਦੀ ਚੈੱਕ ਕਰ ਲਿਓ। ਪਹਿਲਾਂ ਤੁਹਾਨੂੰ ਇਹਦੀ ਮਾਂ ਵਿਖਾ ਦਿੰਦੇ ਆ ਦੋਸਤੋ। ਆਹ ਇਹਦੀ ਮਾਂ ਖੜੀ ਆ। ਇਹ ਵੀ ਬਾਈ ਦੱਸਦੇ ਆ ਚੰਗਾ ਦੁੱਧ ਪਾ ਦਿੰਦੀ ਹੈ। ਹੁਣ ਦੋਸਤੋ ਸੂਈ ਹੈਗੀ ਆ। ਸੁਬਾਹ ਦੇ ਦੋਸਤੋ ਜੇ ਗੱਲ ਕਰ ਲਈਏ ਨਾ 10 ਕੁ ਵਜੇ ਆ, ਚਵਾਈ ਹੋਈ ਹੋਈ ਆ ਇਹਦੀ, ਦੇਖ ਸਕਦੇ। ਚੰਗੀ ਵਜਨ ਵਾਲੀ ਦੋਸਤੋ ਇਹ ਮੱਝ ਆ, ਸੂਈ ਹੋਈ ਆ ਇਹ। ਤੇ ਇਹਦਾ ਰੇਟ ਦੋਸਤੋ ਝੋਟੀ ਦਾ ਤੀਜਾ ਸੂਆ ਸੂਣੀ ਆ, ਇਹਦਾ ਰੇਟ ਫੋਨ ਤੇ ਹੋ ਜਾਣਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਆਪਾਂ ਸਕਰੀਨ ਤੇ ਚਲਾ ਦੇਣਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।